ਹਾਂਜੀ ਦੋਸਤੋ, ਜੇ ਕੋਈ ਘਰ ਘੁਰ ਪਾਉਂਦਾ, ਆਪਣੇ ਕੋਲ ਆ ਰੇਤਾ ਪਿਆ ਵਾਧੂ, ਦੇਖ ਲਓ ਇਹ ਕਿੰਨਾ ਹੋਊਗਾ, ਠੀਕ ਆ ਨਾ? ਤੇ ਕੀ ਜਿਹੜੀ ਮਾਰਕੀਟ ਰੇਟ ਆ, ਇਹ ਸਮੁੰਦਰੀ ਰੇਤਾ ਆ ਨਾਲੇ, ਹੈ ਨਾ। ਆਹ ਜਿਹੜੇ ਤੁਸੀਂ ਡਲੇ ਡੁਲੇ ਦੇਖਦੇ ਆ, ਜਵਾਕਾਂ ਦੇ ਕੰਮ ਨੇ, ਇੱਥੋਂ ਮਾਰੀ ਜਾਂਦੇ ਆ। ਉਹ ਤਾਂ ਤੁਸੀਂ ਜਿਹਨੇ ਚੀਜ਼ ਲੈਣੀ ਆ ਨਾ, ਦੇਖ ਕੇ ਹੀ ਲੈਂਦਾ, ਇੰਨਾ ਪਾਗਲ ਤਾਂ ਕੋਈ ਵੀ ਨਹੀਂ ਹੁੰਦਾ। ਸੋ ਜੇ ਲੈਣਾ ਹੋਇਆ ਦੇਖ ਲਓ ਵੀ, ਹੈ ਨਾ, ਤੇ ਕੀ ਰੇਟ ਆ, ਉਹੀ ਰੇਟ ਦੇ ਦਾਂਗੇ। ਸਮੁੰਦਰੀ ਰੇਤਾ ਐਨ। ਤੇ ਅਸੀਂ ਬਹੁਤ ਵੱਡਾ ਟਿੱਪਰ ਲਹਾਇਆ ਸੀਗਾ। ਲੋਕ ਬਸ ਜਿੰਨੇ ਆਲੇ ਦੁਆਲੇ ਘਰ ਪਏ ਆ, ਮੈਂ ਕਹਿੰਦਾ ਕੋਈ ਉਹ ਜਿਹਨੇ ਨਾ ਮੰਗਿਆ ਹੋਵੇ। ਤੇ ਦੇਖ ਲਓ, ਇੰਨਾ ਕੁ ਰਹਿ ਗਿਆ, ਇਹ ਵੀ ਦੇ ਦੇਣਾ ਯਾਰ, ਕਿਉਂਕਿ ਜਗ੍ਹਾ ਵਿਹਲੀ ਕਰੀਏ ਇਹਦੀ, ਹੈ ਨਾ, ਕੀ ਕਰਨਾ। ਤੇ ਇੱਕ ਹੋਰ ਤੁਹਾਤੋਂ ਇੱਕ ਕੁਐਸਚਨ ਪੁੱਛਣਾ ਦੋਸਤੋ, ਗੁਰਮੁਖੀ ਭਾਸ਼ਾ ਚ ਆ ਇਹ, ਮੈਂ ਇੱਕ ਵਾਰ ਅੱਗੇ ਵੀ ਦਿਖਾਇਆ ਸੀ ਸ਼ਾਇਦ। ਆਹ ਦੱਸਿਓ ਯਾਰ, ਆਹ ਨਾ ਬਾਬਾ ਜੀ ਦਾ ਵਾ ਸਿੱਕਾ, ਕਿੰਨਾ ਈਸਵੀ ਦਾ ਹੈ ਨਾ, ਇਹ ਦੱਸ ਸਕਦੇ ਹੋ? ਤੇ ਬੈਕ ਸਾਈਡ ਹੈ ਨਾ ਗੁਰੂ ਨਾਨਕ ਦੇਵ ਜੀ ਆ ਤੇ ਬਾਲਾ ਜੀ ਮਰਦਾਨਾ ਜੀ, ਹੈ ਨਾ। ਆਹ ਦੇ ਤੁਸੀਂ ਦੇਖ ਸਕਦੇ ਹੋ ਧਿਆਨ ਨਾਲ। ਤੇ ਇੱਧਰਲੀ ਸਾਈਡ ਮੈਨੂੰ ਲੱਗਦਾ ਨਾ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ, ਉਹ ਹੱਥ ਜਿਵੇਂ ਬਾਜ਼ ਨਹੀਂ ਹੁੰਦਾ, ਉਹ ਆ, ਤੇ ਉੱਤੇ ਲਿਖਿਆ ਹੋਇਆ। ਮੈਂ ਸਾਫ਼ ਕਰੂੰਗਾ ਇਹਨੂੰ, ਇਹ ਸਾਫ਼ ਕਰੇ ਤੇ ਨਾ ਵਧੀਆ ਕਲੀਅਰ ਦਿਖੂਗਾ। ਬਹੁਤ ਚਿਰ ਦਾ ਸਾਂਭਿਆ ਹੋਇਆ ਇਹ। ਆਹ ਈਸਵੀ ਜ਼ਰੂਰ ਦੱਸਿਓ ਮੈਨੂੰ ਪਲੀਜ਼, ਗੁਰਮੁਖੀ ਭਾਸ਼ਾ 'ਚ ਆ, ਮਾਫ਼ ਕਰਿਓ ਮੈਨੂੰ ਨਹੀਂ ਪਤਾ। ਜੇ ਕਿਸੇ ਨੂੰ ਪਤਾ ਨਾ ਤਾਂ ਕਮੈਂਟਾਂ 'ਚ ਵੀਰੇ ਦੱਸਿਓ ਜ਼ਰੂਰ, ਹੈ ਨਾ, ਵੀ ਇਹ ਕਿੰਨੀ ਈਸਵੀ ਆ। ਤੇ ਜਿਹਨੂੰ ਪਤਾ ਉਹ ਹੀ ਦੱਸਿਓ ਨਾ।